ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ। ਸੋ ਗੁਰੂ ਦਰਬਾਰ ਦੇ ਵਿੱਚ ਬੈਠ ਕੇ ਹਰ ਜਸ ਗੁਰਬਾਣੀ ਸਰਵਣ ਕਰ ਰਹੇ ਹੋ। ਸੋ ਧੰਨ ਧੰਨ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਣੇ ਸ਼ਬਦ ਦੇ ਰਾਹੀਂ ਸਾਨੂੰ ਸਮਝਾਉਣਾ ਕਰ ਰਹੇ ਹਨ। ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾ ਕੀ ਸ਼ਰਣੀ ਪਾਈਐ। ਜੋ ਵਾਹਿਗੁਰੂ ਪਰਮਾਤਮਾ ਹਰ ਇੱਕ ਮਨੁੱਖ ਨੂੰ ਸੁੱਖ ਦੇਣ ਵਾਲਾ ਹੈ, ਸੋ ਸਾਨੂੰ ਉਸ ਦੀ ਸ਼ਰਨ ਦੇ ਵਿੱਚ ਪੈ ਕੇ ਉਸ ਦਾ ਨਾਮ ਸਿਮਰਨਾ ਚਾਹੀਦਾ ਹੈ। ਜਿੱਥੇ ਗੁਰੂ ਸਾਹਿਬਾਨ ਸਾਨੂੰ ਨਾਮ ਜਪਣ ਦਾ ਉਪਦੇਸ਼ ਦਿੰਦੇ ਹਨ, ਉੱਥੇ ਹੀ ਸਾਨੂੰ ਕਿਰਤ ਕਰਨ ਦਾ ਵੀ ਉਪਦੇਸ਼ ਦਿੰਦੇ ਹਨ। ਧੰਨ ਧੰਨ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਉਹਨਾਂ ਨੇ ਤਿੰਨ ਉਪਦੇਸ਼ ਦਿੱਤੇ। ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ। ਸਤਿਗੁਰੂ ਜੀ ਨੇ ਫਰਮਾਇਆ ਕਿ ਭਾਈ ਸਾਨੂੰ ਕਿਰਤ ਵੀ ਕਰਨੀ ਚਾਹੀਦੀ ਹੈ, ਹੱਥੀਂ ਕੋਈ ਕੰਮ ਵੀ ਕਰਨਾ ਚਾਹੀਦਾ ਹੈ ਅਤੇ ਨਾਲ ਨਾਲ ਉਸ ਪਰਮਾਤਮਾ ਦਾ ਨਾਮ ਵੀ ਸਾਨੂੰ ਸਿਮਰਨਾ ਚਾਹੀਦਾ ਹੈ ਅਤੇ ਜੋ ਵੀ ਅਸੀਂ ਕਮਾਉਂਦੇ ਹਾਂ ਉਸ ਦੇ ਵਿੱਚੋਂ ਸਾਨੂੰ ਵੰਡ ਕੇ ਛਕਣਾ ਚਾਹੀਦਾ ਹੈ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਤਿੰਨ ਉਪਦੇਸ਼ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਬਖਸ਼ੇ। ਸੋ ਨਾਲ ਹੀ ਅੱਜ ਮਜ਼ਦੂਰ ਦਿਵਸ ਹੈ। ਜੋ ਵੀ ਮਜ਼ਦੂਰੀ ਕਰਦੇ ਹਨ, ਦਸਾਂ ਨਹੁੰਆਂ ਦੀ ਕਿਰਤ ਕਰਦੇ ਹਨ। ਸੋ ਜਿਸ ਤਰ੍ਹਾਂ ਇੱਕ ਭਾਈ ਲਾਲੋ ਜੀ ਹੋਏ ਹਨ, ਇਤਿਹਾਸ ਦੇ ਵਿੱਚ ਭਾਈ ਲਾਲੋ ਜੀ ਦਾ ਜ਼ਿਕਰ ਆਉਂਦਾ ਹੈ, ਜੋ ਕਿ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਦੱਸੇ ਹੋਏ ਉਪਦੇਸ਼ਾਂ ਦੇ ਉੱਪਰ ਚੱਲਦੇ ਹਨ। ਸੱਚੀ ਸੁੱਚੀ ਕਿਰਤ ਵੀ ਕਰਦੇ ਹਨ ਅਤੇ ਪਰਮਾਤਮਾ ਦਾ ਨਾਮ ਵੀ ਜਪਦੇ ਹਨ ਅਤੇ ਜੋ ਉਹਨਾਂ ਦੇ ਘਰ ਆ ਜਾਂਦਾ ਹੈ, ਉਹਨਾਂ ਦੇ ਗ੍ਰਹਿ ਵਿਖੇ ਆ ਜਾਂਦਾ ਹੈ, ਉਹਨੂੰ ਭੋਜਨ ਵੀ ਛਕਾਉਂਦੇ ਹਨ, ਉਹਦੀ ਸੇਵਾ ਵੀ ਕਰਦੇ ਹਨ।
ਪਰ ਦੂਰ ਹੋਣ ਕਰਕੇ ਸਤਿਗੁਰਾਂ ਨੂੰ ਮਿਲ ਨਹੀਂ ਪਾਉਂਦੇ। ਦਿਲ ਦੇ ਵਿੱਚ ਤਾਂਘ ਹੈ ਕਿ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੂੰ ਮਿਲਿਆ ਜਾਵੇ, ਪਰ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਘਟ ਘਟ ਕੇ ਅੰਤਰ ਕੀ ਜਾਣਤ, ਉਹ ਸਾਰਿਆਂ ਦੇ ਦਿਲਾਂ ਦੀਆਂ ਜਾਣਦੇ ਹਨ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਵਾਰ ਭਾਈ ਲਾਲੋ ਜੀ ਦੇ ਘਰ ਪਿੰਡ ਸੈਦਪੁਰ ਦੇ ਵਿੱਚ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ। ਭਾਈ ਲਾਲੋ ਜੀ ਤਰਖਾਣਾ ਦੇ ਘਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਸੋ ਸੱਚੀ ਸੁੱਚੀ ਦਸਾਂ ਨੋਹਾਂ ਦੀ ਕਿਰਤ ਕਰਦੇ ਸਨ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਗ੍ਰਹਿ ਵਿਖੇ ਆਪ ਚੱਲ ਕੇ ਗਏ। ਤਾਂ ਭਾਈ ਲਾਲੋ ਜੀ ਨੇ ਸਤਿਗੁਰਾਂ ਦੀ ਬਹੁਤ ਸੇਵਾ ਕੀਤੀ। ਜੋ ਵੀ ਘਰ ਦੇ ਵਿੱਚ ਰੁੱਖਾ ਸੁੱਖਾ ਭੋਜਨ ਸੀ, ਉਹ ਸਤਿਗੁਰਾਂ ਨੂੰ ਛਕਾਇਆ ਅਤੇ ਸਤਿਗੁਰਾਂ ਦੀ ਸੰਗਤ ਕੀਤੀ। ਜੋ ਵੀ ਸਤਿਗੁਰੂ ਜੀ ਫਰਮਾਨ ਕਰਦੇ ਸਨ, ਭਾਈ ਲਾਲੋ ਜੀ ਸੱਤ ਕਰਕੇ ਮੰਨਦੇ ਸਨ। ਨਾਲ ਨਾਲ ਕਿਰਤ ਕਰਨੀ, ਨਾਲ ਨਾਲ ਨਾਂ ਜਪਣਾ ਤੇ ਵੰਡ ਕੇ ਛਕਣਾ, ਇਹ ਤਿੰਨੋਂ ਉਪਦੇਸ਼ ਭਾਈ ਲਾਲੋ ਜੀ ਨੇ ਆਪਣੇ ਜੀਵਨ ਦੇ ਵਿੱਚ ਧਾਰਨ ਕੀਤੇ ਹੋਏ ਸਨ। ਕਿਉਂਕਿ ਅਸੀਂ ਗੁਰੂ ਤਾਂ ਹਰ ਇੱਕ ਨੂੰ ਮੰਨ ਲੈਂਦੇ ਹਾਂ, ਪਰ ਜੋ ਗੁਰੂ ਸਾਨੂੰ ਕਹਿੰਦਾ ਹੈ ਅਸੀਂ ਗੁਰੂ ਦੀ ਕਹੀ ਗੱਲ ਨਹੀਂ ਮੰਨਦੇ। ਭਾਈ ਲਾਲੋ ਜੀ ਬਹੁਤ ਕਿਰਤੀ ਮਨੁੱਖ ਹਨ, ਸਤਿਗੁਰਾਂ ਦੀ ਹਰ ਇੱਕ ਗੱਲ ਮੰਨਣ ਵਾਲੇ ਹਨ। ਸਤਿਗੁਰੂ ਜੀ ਇੱਕ ਦੋ ਦਿਨ ਉਹਨਾਂ ਦੇ ਗ੍ਰਹਿ ਵਿਖੇ ਰਹੇ, ਉਹਨਾਂ ਦਾ ਰੁੱਖਾ ਪੁੱਖਾ ਜੋ ਭੋਜਨ ਸੀ ਉਹ ਛਕਿਆ। ਸੋ ਉੱਥੇ ਹੀ ਉਸ ਨਗਰ ਦੇ ਵਿੱਚ ਇੱਕ ਮਲਕ ਭਾਗੋ ਰਹਿੰਦਾ ਸੀ, ਜੋ ਕਿ ਮਜ਼ਦੂਰਾਂ ਨੂੰ ਬਹੁਤ ਤੰਗ ਕਰਦਾ ਸੀ। ਜੋ ਉਸ ਦੇ ਗ੍ਰਹਿ ਵਿਖੇ ਉਹਦੇ ਅੰਡਰ ਕੰਮ ਕਰਦੇ ਸਨ, ਸੋ ਉਹਨਾਂ ਨੂੰ ਬਹੁਤ ਦੁਖੀ ਕਰਦਾ ਸੀ। ਸੋ ਇੱਕ ਵਾਰ ਭਾਈ ਮਲਕ ਭਾਗੋ ਜੀ ਨੇ ਆਪਣੇ ਪਿਤਾ ਦਾ ਸ਼ਰਾਧ ਕੀਤਾ, ਆਪਣੇ ਗ੍ਰਹਿ ਵਿਖੇ ਭੋਜਨ ਪਾਣੀ ਤਿਆਰ ਕੀਤਾ। ਜਦੋਂ ਮਲਕ ਭਾਗੋ ਨੂੰ ਪਤਾ ਲੱਗਿਆ ਕਿ ਕੋਈ ਫਕੀਰ ਭਾਈ ਲਾਲੋ ਦੇ ਗ੍ਰਹਿ ਵਿਖੇ ਆਇਆ ਹੋਇਆ ਹੈ, ਤਾਂ ਮਲਕ ਭਾਗੋ ਨੇ ਆਪਣੇ ਸਿਪਾਹੀਆਂ ਨੂੰ ਭੇਜਿਆ ਕਿ ਗੁਰੂ ਜੀ ਨੂੰ ਬੁਲਾ ਕੇ ਲੈ ਕੇ ਆਓ। ਜਦੋਂ ਸਿਪਾਹੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਨੂੰ ਬੁਲਾਉਣ ਵਾਸਤੇ ਆਏ, ਤਾਂ ਗੁਰੂ ਜੀ ਨੇ ਕੋਰੀ ਨਾਂਹ ਕਰ ਦਿੱਤੀ ਕਿ ਨਹੀਂ ਭਾਈ, ਅਸੀਂ ਮਲਕ ਭਾਗੋ ਦੇ ਘਰ ਦਾ ਪ੍ਰਸ਼ਾਦਾ ਨਹੀਂ ਛਕਣਾ। ਜਦੋਂ ਇਹ ਗੱਲ ਸਿਪਾਹੀਆਂ ਨੇ ਜਾ ਕੇ ਮਲਕ ਭਾਗੋ ਨੂੰ ਦੱਸੀ, ਤਾਂ ਮਲਕ ਭਾਗੋ ਗੁੱਸੇ ਹੋ ਗਿਆ। ਉਹ ਆਪ ਚੱਲ ਕੇ ਭਾਈ ਲਾਲੋ ਦੇ ਗ੍ਰਹਿ ਵਿਖੇ ਆ ਗਿਆ।
ਤੇ ਭਾਈ ਮਲਕ ਭਾਗੋ ਸਤਿਗੁਰਾਂ ਨੂੰ ਕਹਿਣ ਲੱਗਿਆ ਕਿ ਸਤਿਗੁਰੂ ਜੀ, ਮੈਂ ਤੁਹਾਨੂੰ ਆਪਣੇ ਗ੍ਰਹਿ ਵਿਖੇ ਭੋਜਨ ਤੇ ਬੁਲਾਇਆ ਸੀ, ਪਰ ਤੁਸੀਂ ਨੇ ਨਾਂਹ ਕਰ ਦਿੱਤੀ। ਇਹਦਾ ਮੈਨੂੰ ਕਾਰਨ ਦੱਸੋ, ਕਿਉਂਕਿ ਮੈਂ ਤੁਹਾਨੂੰ ਇੰਨੇ ਸਤਿਕਾਰ ਦੇ ਨਾਲ, ਇੰਨੇ ਪਿਆਰ ਦੇ ਨਾਲ ਆਪਣੇ ਗ੍ਰਹਿ ਵਿਖੇ ਬੁਲਾਇਆ ਸੀ, ਪਰ ਤੁਸੀਂ ਨੇ ਮੇਰੇ ਸਿਪਾਹੀਆਂ ਨੂੰ ਜਵਾਬ ਦਿੱਤਾ, ਮੇਰੇ ਗ੍ਰਹਿ ਵਿਖੇ ਆਉਣ ਤੋਂ ਉਹਨਾਂ ਨੂੰ ਕੋਰੀ ਨਾਂਹ ਕਰ ਦਿੱਤੀ। ਮੈਨੂੰ ਇਸ ਦਾ ਕਾਰਨ ਦੱਸੋ ਕਿ ਇਸ ਦਾ ਕਾਰਨ ਕੀ ਹੈ? ਕਿਉਂਕਿ ਸਤਿਗੁਰੂ ਜੀ ਤਾਂ ਸਾਰਿਆਂ ਦੇ ਦਿਲਾਂ ਦੀਆਂ ਜਾਣਦੇ ਸਨ ਕਿ ਕੌਣ ਸੱਚੀ ਸੁੱਚੀ ਕਿਰਤ ਕਰਦਾ ਹੈ ਤੇ ਕੌਣ ਗਰੀਬਾਂ ਦਾ ਖੂਨ ਚੂਸਦਾ ਹੈ। ਫਿਰ ਗੁਰੂ ਜੀ ਨੇ ਮਲਕ ਭਾਗੋ ਨੂੰ ਸਮਝਾਇਆ ਕਿ ਦੇਖੋ ਭਾਈ, ਇਹ ਹਨ ਭਾਈ ਲਾਲੋ ਜੀ, ਜੋ ਇੱਕ ਬਹੁਤ ਕਿਰਤੀ ਮਨੁੱਖ ਹਨ, ਦਸਾਂ ਨੋਹਾਂ ਦੀ ਕਿਰਤ ਕਰਦੇ ਹਨ, ਪਰਮਾਤਮਾ ਦਾ ਨਾਮ ਜਪਦੇ ਹਨ, ਪਰ ਤੂੰ ਗਰੀਬਾਂ ਦੇ ਨਾਲ ਬਹੁਤ ਧੱਕਾ ਕਰਦਾ ਹੈ। ਜੋ ਵੀ ਤੇਰੇ ਗ੍ਰਹਿ ਵਿਖੇ ਕੋਈ ਵੀ ਤੇਰੇ ਅੰਡਰ ਕੰਮ ਕਰਦੇ ਹਨ, ਤੂੰ ਉਹਨਾਂ ਦੀ ਮਜ਼ਦੂਰੀ, ਉਹਨਾਂ ਦਾ ਪੈਸਾ ਮਾਰ ਲੈਂਦਾ ਹੈ, ਉਹਨਾਂ ਨੂੰ ਪੂਰਾ ਪੈਸਾ ਨਹੀਂ ਦਿੰਦਾ। ਤੂੰ ਗਰੀਬਾਂ ਦਾ ਖੂਨ ਚੂਸਦਾ ਹੈ। ਜਦੋਂ ਇਹ ਗੱਲਾਂ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਮਲਕ ਭਾਗੋ ਨੂੰ ਕਹੀਆਂ, ਤਾਂ ਮਲਕ ਭਾਗੋ ਨੂੰ ਚਾਨਣ ਹੋ ਗਿਆ। ਤਾਂ ਸਤਿਗੁਰਾਂ ਨੇ ਸਮਝਾਇਆ ਕਿ ਭਾਈ, ਇਹ ਭਾਈ ਲਾਲੋ ਜਿਹੜਾ ਇਹਦੇ ਗ੍ਰਹਿ ਦਾ ਭੋਜਨ ਹੈ, ਪ੍ਰਸ਼ਾਦਾ ਹੈ, ਮੈਨੂੰ ਇਹ ਦੁੱਧ ਦੇ ਬਰਾਬਰ ਲੱਗਦਾ ਹੈ, ਕਿਉਂਕਿ ਇਹ ਇੱਕ ਸੱਚੀ ਸੁੱਚੀ ਕਿਰਤ ਕਰਦਾ ਹੈ। ਪਰ ਤੂੰ ਜੋ ਆਪਣੇ ਗ੍ਰਹਿ ਵਿਖੇ ਬਹੁਤ ਤਰ੍ਹਾਂ ਤਰ੍ਹਾਂ ਦੇ ਭੋਜਨ ਤਿਆਰ ਕੀਤੇ ਹਨ, ਸੋ ਮੈਨੂੰ ਉਹ ਭੋਜਨ ਖੂਨ ਦੇ ਬਰਾਬਰ ਲੱਗਦੇ ਹਨ, ਕਿਉਂਕਿ ਤੂੰ ਗਰੀਬਾਂ ਦਾ ਖੂਨ ਚੂਸਿਆ ਹੋਇਆ ਹੈ। ਗਰੀਬਾਂ ਦਾ ਖੂਨ ਚੂਸ ਚੂਸ ਕੇ ਤੂੰ ਜੋ ਪੈਸਾ ਇਕੱਠਾ ਕੀਤਾ ਹੈ, ਉਸੇ ਪੈਸੇ ਦੇ ਵਿੱਚ ਤੂੰ ਲੰਗਰ ਤਿਆਰ ਕੀਤਾ ਹੈ। ਤਾਂ ਭਾਈ ਮਲਕ ਭਾਗੋ ਇੰਨੀਆਂ ਗੱਲਾਂ ਸੁਣ ਕੇ ਸਤਿਗੁਰਾਂ ਦੇ ਚਰਨੀਂ ਡਿੱਗ ਪਿਆ ਕਿ ਸਤਿਗੁਰੂ ਜੀ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਹੈ। ਤਾਂ ਇਸੇ ਕਰਕੇ ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਸਰਬ ਸੁੱਖਾਂ ਕਾ ਦਾਤਾ ਸਤਿਗੁਰ ਤਾ ਕੀ ਸ਼ਰਣੀ ਪਾਈਐ। ਜਿਹੜਾ ਸਾਨੂੰ ਸਾਰੇ ਸੁੱਖ ਪਦਾਰਥ ਦੇਣ ਵਾਲਾ ਹੈ, ਸੋ ਸਾਨੂੰ ਉਸ ਦੀ ਸ਼ਰਨ ਦੇ ਵਿੱਚ ਆ ਕੇ ਉਸ ਦਾ ਨਾਮ ਸਿਮਰਨਾ ਚਾਹੀਦਾ ਹੈ। ਸਾਨੂੰ ਕਿਰਤ ਵੀ ਕਰਨੀ ਚਾਹੀਦੀ ਹੈ, ਨਾਲ ਨਾਲ ਨਾਮ ਵੀ ਜਪਣਾ ਚਾਹੀਦਾ ਹੈ ਅਤੇ ਸਾਨੂੰ ਵੰਡ ਕੇ ਛਕਣਾ ਚਾਹੀਦਾ ਹੈ। ਜੋ ਅਸੀਂ ਕਮਾਈ ਕਰਦੇ ਹਾਂ, ਪੈਸਾ ਕਮਾਉਂਦੇ ਹਾਂ, ਉਸ ਦੇ ਵਿੱਚੋਂ ਦਸਵੰਧ ਕੱਢਣਾ ਚਾਹੀਦਾ ਹੈ। ਦਰਸ਼ਨ ਭੇਟਤ ਹੋਤ ਆਨੰਦਾ, ਦੂਖ ਗਿਆ ਹਰ ਗਾਈਐ।
ਗੁਰੂ ਜੀ ਦੇ ਦਰਸ਼ਨ ਕੀਤਿਆਂ ਸਾਨੂੰ ਸਾਡੀ ਆਤਮਿਕ ਆਨੰਦ ਸਾਨੂੰ ਪ੍ਰਾਪਤ ਹੁੰਦਾ ਹੈ। ਫਿਰ ਜਦੋਂ ਅਸੀਂ ਸਤਿਗੁਰਾਂ ਦੀ ਕਹੀ ਗੱਲ ਮੰਨ ਲੈਂਦੇ ਹਾਂ ਤਾਂ ਸਾਡਾ ਹਰ ਇੱਕ ਦੁੱਖ ਦੂਰ ਹੋ ਜਾਂਦਾ ਹੈ। ਪਰਮਾਤਮਾ ਦਾ ਨਾਮ ਜਪਣ ਦੇ ਨਾਲ, ਪਰਮਾਤਮਾ ਦੀ ਸਿਫਤ ਸਲਾਹ ਕਰਨ ਦੇ ਨਾਲ। ਹਰ ਰਸ ਪੀਵੋ ਭਾਈ, ਨਾਮ ਜਪੋ, ਨਾਮੋ ਅਰਾਧੋ, ਗੁਰ ਪੂਰੇ ਕੀ ਸ਼ਰਨਾਈ। ਉਸ ਪੂਰੇ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ ਸਾਨੂੰ ਹਰ ਵੇਲੇ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਤਿਸੈ ਪ੍ਰਾਪਤ ਜਿਸ ਧੁਰ ਲਿਖਿਆ ਸੋਈ ਪੂਰਨ ਭਾਈ। ਸਤਿਗੁਰੂ ਜੀ ਕਹਿੰਦੇ ਹੈ, ਭਾਈ, ਇਹ ਨਾਮ ਦੀ ਦਾਤ ਗੁਰੂ ਦੇ ਦਰ ਤੋਂ ਉਸ ਮਨੁੱਖ ਨੂੰ ਮਿਲਦੀ ਹੈ ਜਿਸ ਦੀ ਕਿਸਮਤ ਦੇ ਵਿੱਚ ਪਰਮਾਤਮਾ ਦੀ ਕਿਰਪਾ ਦੇ ਨਾਲ ਇਹ ਪ੍ਰਾਪਤੀ ਲਿਖੀ ਹੁੰਦੀ ਹੈ। ਉਹ ਮਨੁੱਖ ਸਾਰੇ ਗੁਣਾਂ ਵਾਲਾ ਹੋ ਜਾਂਦਾ ਹੈ। ਨਾਨਕ ਕੀ ਬੇਨੰਤੀ ਪ੍ਰਭ ਜੀ ਨਾਮ ਰਹਾ ਲਿਵ ਲਾਈ। ਹੇ ਪ੍ਰਭੂ ਜੀ, ਤੇਰੇ ਦਾਸ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਇਹ ਫਰਮਾਨ ਕਰਦੇ ਹਨ ਕਿ ਜਿਹੜੇ ਤੇਰੇ ਨਾਮ ਦੇ ਨਾਲ ਸੁਰਤ ਜੋੜਦੇ ਹਨ ਤਾਂ ਤੇਰੇ ਦਰ ਤੋਂ ਉਹਨੂੰ ਹਰ ਇੱਕ ਤਰ੍ਹਾਂ ਦੀਆਂ ਖੁਸ਼ੀਆਂ ਪ੍ਰਾਪਤ ਹੋ ਜਾਂਦੀਆਂ ਹਨ, ਦੁੱਖ ਦੂਰ ਹੋ ਜਾਂਦੇ ਹਨ ਅਤੇ ਖੁਸ਼ੀਆਂ ਸਾਨੂੰ ਪ੍ਰਾਪਤ ਹੋ ਜਾਂਦੀਆਂ ਹਨ। ਫਿਰ ਗੁਰੂ ਦੇ ਦਰ ਤੋਂ ਅਸੀਂ ਜੋ ਵੀ ਮੁਰਾਦ ਮੰਗਦੇ ਹਾਂ, ਸੱਚੇ ਦਿਲ ਤੋਂ ਅਰਦਾਸ ਕਰਦੇ ਹਾਂ, ਉਹ ਸਤਿਗੁਰੂ ਜੀ ਸਾਡੀ ਅਰਦਾਸ ਹਰ ਵੇਲੇ ਪੂਰੀ ਕਰ ਦਿੰਦੇ ਹਨ। ਕਿਉਂਕਿ ਸਮਾਂ ਲੱਗ ਜਾਂਦਾ ਹੈ, ਅਰਦਾਸਾਂ ਹਰ ਇੱਕ ਦੀਆਂ ਪੂਰੀਆਂ ਹੁੰਦੀਆਂ ਹਨ। ਸਤਿਗੁਰੂ ਜੀ ਸਮਾਂ ਪੈਣ ਤੇ ਹਰ ਇੱਕ ਦੀ ਜਿਹੜੀ ਅਰਦਾਸ ਹੈ ਉਹ ਪੂਰੀ ਕਰਦੇ ਹਨ। ਸੋ ਇਸ ਕਰਕੇ ਸਾਨੂੰ ਹਰ ਵੇਲੇ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ, ਜਿੰਨਾ ਵੀ ਸਮਾਂ ਮਿਲਦਾ ਹੈ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਹਨ ਭਾਈ ਕਿ ਜਦੋਂ ਅਸੀਂ ਪਰਮਾਤਮਾ ਦਾ ਨਾਮ ਸਿਮਰਾਂਗੇ ਤਾਂ ਸਾਡਾ ਜਿਹੜਾ ਜੀਵਨ ਹੈ ਉਹ ਸਫਲ ਹੋ ਜਾਵੇਗਾ। ਸੋ ਹੋਈਆਂ ਭੁੱਲਾਂ ਦੀ ਖਿਮਾ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।